ਹੋਰ ਵੀਰੋ, ਕੀ ਹਾਲ ਚਾਲ ਆ? ਹੋਰ ਸਭ ਰਾਜੀ ਬਾਜੀ? ਅੱਜ ਦਿਨ ਦੀ ਸ਼ੁਰੂਆਤ।
ਪੰਜ ਪੂਰੇ ਤੇ ਇੱਕ ਅੱਧਾ, ਪੰਜ ਪੂਰੇ ਹੀ ਤੇ ਇੱਕ ਅੱਧਾ ਨਹੀਂ।
ਗਰੀਸ ਉੱਥੋਂ ਲੈ ਆ, ਅੰਦਰ ਵਾਧੂ ਪਈ ਆ। ਪਾਵਲੋ, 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 ਪਾਵਲੋ। ਚਲੋ, ਚੱਲ ਚਲੋ, ਗੁੱਡ ਬॉय। ਉਹਨਾਂ ਨੂੰ ਰੱਖਦੇ ਪਾਣੀ ਵਿਚਾਰਿਆਂ ਨੂੰ, ਗਰਮੀ ਹੈਗੀ ਹੈ। ਇਹ ਲੱਸੀ ਦਾ ਭਰਾਵਾ ਪੂਰਾ
ਪਾਲੇ ਨੂੰ ਕਹਿ ਪਾਲਾ ਉਹਨਾਂ ਕੋਲ ਜਾਣਾ ਸੀ, ਮੋਟਰ ਤੇ ਚੱਲ ਗਿਆ, ਰੂਟਰ ਤੇ ਚੱਲ ਗਿਆ।
ਡਰੰਮੀ ਤੇ ਫੜੀ ਫਿਰਦਾ।
ਨਹੀਂ, ਰੂਟਰ ਕਰਾਉਣ ਗਏ ਹਾਂ।
ਅੱਛਾ ਯਾਰ, ਇਦਾਂ ਨਹੀਂ ਲੱਭੇ, ਇਹਨੂੰ ਐ ਨੂੰ ਘੁਮਾ। ਮੇਰੇ ਹਿਸਾਬ ਨਾਲ ਉਹ ਥੱਲੇ ਜੇ ਸੱਟ ਮਾਰੀਏ ਤੇ ਉਧਰੋਂ ਨਿਕਲਦੀ ਹੁੰਦੀ, ਪਤਾ ਨਹੀਂ ਭੈਣ ਸਿੱਧੀ ਸੱਟ ਮਾਰਿਆ ਇਹ ਨਿਕਲਦੀ ਨਹੀਂ ਹੁੰਦੀ, ਪਤਾ ਨਹੀਂ ਜੰਪ ਦੇ ਜਾਂਦੀ ਉਹ। ਦੂਜੇ ਬੰਨੇ ਓਏ। ਇਹਦੇ ਨਾ ਇੱਥੇ ਸੱਟ ਮਾਰਿਆ ਨਿਕਲਦੀ ਹੁੰਦੀ ਇਹ ਭੈਣ। ਜਿੱਦਾਂ ਆਪਾਂ ਆਂਦੇ ਨੀ ਇਹਨੂੰ ਬਖਸ਼ ਹੋਈ ਆ, ਇਹਨੂੰ ਬਖਸ਼ ਆ। ਆ ਗਏ ਭਾਜੀ, ਟਾਈਮ ਹੋ ਗਿਆ, ਡਿਊਟੀ ਜਾਣਾ ਹੁਣ।
ਮੈਂ ਡਿਊਟੀ ਚਾਰ ਵਜੇ ਜਾਣਾ ਪਿਆ, ਮੈਨੂੰ ਕਹਿੰਦਾ ਲਾਈਟ ਆਉਣੀ ਹੈ ਚਾਰ ਵਜੇ।
ਹੂੰ
ਰਾਤ ਹੀ ਗਏ ਮੈਂ ਜਨਰੇਟਰ ਦੀਆਂ।
ਮਾਵੜਾ। ਲਓ ਜੀ, ਅੱਜ ਆਪਣੀ ਮੋਟਰ ਖਰਾਬ ਹੋ ਗਈ ਆ ਪ੍ਰੈਸ਼ਰ ਵਾਲੀ।
ਮਿੱਠੂ, ਮਿੱਠੂ
ਮਿੱਠੂ ਭਾਜੀ ਚਲੇ ਚੱਲੇ ਆ, ਗੱਲਬਾਤ ਸੁਣਨੀ ਕੋਈ। ਨਿਸ਼ਾਨ ਭਾਜੀ ਖੋਲਣ ਡਿਆ, ਨਿਸ਼ਾਨ ਢਿੱਡ ਜਿਹਾ ਨਿਕਲ ਆਇਆ ਯਾਰ ਹਨਾ।
ਕੰਮ ਕੁਮ ਘਟ ਗਏ ਹੁਣ, ਕੰਮ ਕੁਮ ਘਟ ਗਏ ਹੁਣ, ਉਹ ਗੱਲਾਂ ਨਹੀਂ ਰਹਿ ਗਈਆਂ ਪਹਿਲਾਂ।
ਫੁੱਲ ਇਹ ਪੈ ਗਏ ਹੁਣ ਯਾਰ ਬੰਦੇ। ਕੰਮ ਹੈ ਹੀ ਨਹੀਂ ਤੇ ਘਟਣੇ ਕੀ ਆ ਹਨਾ।
ਅਜੇ ਵੀ ਸਰੀਰ ਰੋਈ ਜਾਂਦਾ ਕੁੜੀ, ਉਹ ਪਤਾ ਨੀ ਕੀ ਗੱਲ ਈ।
ਮਿੱਠੂ ਕਿੱਦਾਂ ਸਰੀਰ ਹੋਇਆ ਕਾਇਮ?
ਠੀਕ ਹੋ ਗਿਆ ਟਾਈਮ।
ਮਿੱਠੂ ਪੂਰੀ ਫੁਰਤੀ ਆ। ਮਿੱਠੂ ਨੇ ਅੱਜ ਗਾਣਾ ਲਿਖਿਆ, ਧੱਕੇ ਖਾ ਖਾ ਤੈਨੂੰ ਲੱਭਿਆ ਨਹੀਂ, ਤੂੰ ਹੁਣ ਧੱਕੇ ਮਾਰਦੀ। ਹੁਣ ਗੱਫਾ ਪਾਣੀ ਲੈ ਕੇ ਤੇ ਚੱਲੇ ਪਾਰ ਨੂੰ। ਅੱਜ ਮਾੜਾ ਜਿਹਾ ਗੱਡੀ ਨੂੰ ਪਾਣੀ ਪੂਣੀ ਮਾਰਿਆ, ਕਿਤੇ ਪ੍ਰੈਸ਼ਰ ਸੜਿਆ ਸੀ, ਸੌ ਤੇ ਕੰਮ ਰਲ ਜਾਂਦਾ। ਆ ਇੱਥੇ ਬੰਦਿਆਂ ਦੀ ਰੋਟੀ ਲੈ ਕੇ ਤੁਹਾਨੂੰ ਛਕਾਉਣੇ ਗੱਫਾ ਪਾਣੀ, ਫਿਰ ਗਾਂਹ ਅਗਲੀ ਮੋਟਰ ਤੇ ਜਾਵਾਂਗੇ। ਇੱਕ ਟਰੈਕਟਰ ਕੱਦ ਮਾਰਨ ਡਿਆ। ਆਵੇ ਆਜੋ ਰੋਟੀ ਖਾ ਲੋ ਓਏ। ਇਹਨਾਂ ਨੂੰ ਰੋਟੀ ਫੜਾ ਕੇ ਆਵੇ ਆਪਣਾ ਭਾਈ ਕੱਦ ਮਾਰਨ ਡਿਆ। ਇੱਧਰ ਆਪਣਾ ਇਹ ਸੋਲਰ ਵਾਲੀ ਮਸ਼ੀਨ ਲਾਈ, ਇੱਧਰ ਆਪਣਾ ਦੂਜਾ ਟਰੈਕਟਰ ਜਿਹੜਾ ਵਾ ਵੱਟਾਂ ਲਿੰਬਣ ਡਿਆ ਵਾ। ਵੱਟ ਲਿੰਬਣ ਵਾਲੀ ਮਸ਼ੀਨ ਵੇਖੋ ਤੁਸੀਂ ਕਿੱਡੀ ਨਜ਼ਾਰੇ ਨਾਲ ਆ। ਤੁਹਾਨੂੰ ਦਿਖਾਉਣਾ ਮੈਂ। ਇਹ ਕਿੰਨੇ ਬੰਦਿਆਂ ਦਾ ਕੰਮ ਜਿਹੜੀ ਇਹ ਇਕੱਲੀ ਮਸ਼ੀਨ ਕਰੀ ਜਾਂਦੀ ਹੈ ਇੱਥੇ, ਨਹੀਂ ਤੇ ਏਡੀ ਵੱਟ ਕਿੱਥੇ ਲਿੰਬੀ ਜਾਣੀ। ਉਹ ਜਿੰਨਾ ਨਾਲ ਨੂੰ ਰੱਖੇਗਾ ਉਨੀ ਸਫਾਈ ਆਊਗੀ, ਜਿੰਨਾ ਨਾਲ ਨੂੰ ਰੱਖੇਗਾ ਉਨੀ ਸਫਾਈ ਆਊਗੀ।
ਉਹ ਮੈਂ ਪ- ਪੱਕੀ ਵੱਟ ਨਹੀਂ ਗਈ।
ਇਹਨੂੰ ਐ ਕਰਿਆ ਕਰ, ਇਧਰੋਂ ਤਾਂ ਚੁੱਕ ਕੇ ਤੇ ਐ ਨਾਪ ਇਹਨੂੰ,
ਉਹ ਜਿਆਦੀ ਨੱਪੀ ਜਾਂਦੀ ਫਿਰ ਕੂਲੀ ਆ ਮਿੱਟੀ।
ਉਹ ਫਿਰ ਆਹ ਡਿੱਗਦੀ ਨਹੀਂ ਆ ਮਿੱਟੀ ਤੇਰੀ। ਇਹ ਵੇਖੀ ਤਜਰਬਾ ਕਰਕੇ ਤਾਂ ਚੁੱਕ ਕੇ ਇਹਨੂੰ ਐ ਮਰੋੜ, ਫੇਰ ਹੋਰ ਵਧੀਆ ਰਹੂਗਾ ਇਹ। ਮਾੜਾ ਮਾੜਾ ਲਿਫਟ ਤਾਂ ਚੁੱਕ, ਆਵੇ ਇਦਾਂ ਬਣਨੀ ਵੱਟ ਫਿਰ ਚੁੱਕ।
ਇਹ ਰੇਤਲੇ ਵਾਹਣ ਆ, ਹੁਣ ਨਿੱਕੇ ਨਿੱਕੇ ਖੱਤੇ ਬਣਾਉਣੇ ਪਏ ਐਤਕੀ, ਝੋਨਾ ਹੜ੍ਹ ਦੇ ਨਾਲ ਜਿਹੜਾ ਇਹ ਮਿੱਟੀ ਰੇਤ ਪੈ ਗਈ ਜ਼ਿਆਦੀ। ਹੂੰ।
ਮੈਂ ਕਿਹਾ ਵੀ ਜਦੋਂ ਆਪਾਂ ਲਾਉਣਾ ਨਹੀਂ ਤੇ।
ਇਹ ਅੱਜ ਆਏ ਸੀ ਗੇੜਾ ਮਾਰਨ ਤੇ ਆਪਣਾ ਪੁਲੀ ਜਿਹੜੀ ਜਿੱਥੋਂ ਆਪਣਾ ਸਾਰੀ ਪੈਲੀ ਦਾ ਪਾਣੀ ਨਿਕਲਦਾ, ਥੋੜਾ ਦਰਿਆ ਡਾਊਨ ਕਰਕੇ ਪਾਣੀ ਬਹੁਤ ਸਪੀਡ ਨਾਲ ਨਿਕਲਦਾ। ਇਹ ਆਪਾਂ ਆਪਦਾ ਜੁਗਾੜ ਬਣਾਇਆ। ਇੱਥੇ ਆਪਣੀ ਸਾਰੀ ਪੈਲੀ ਦਾ ਪਾਣੀ ਜਿਹੜਾ ਇਕੱਠਾ ਹੋ ਜਾਂਦਾ ਵਾ ਤੇ ਇਹਨੂੰ ਆਪਾਂ ਲਾ ਕੇ ਗੇਅਰ ਗੂਰ ਜਿਹਾ ਇਹ ਕਿਹੜਾ ਜਿਸ ਤਰ੍ਹਾਂ ਹੈਡਾਂ ਤੇ ਨਹੀਂ ਬਣਿਆ ਹੁੰਦਾ ਜੁਗਾੜ, ਉੱਦਾਂ ਬਣਾਇਆ। ਵੇਖੋ, ਇਹਨੂੰ ਤਾਂ ਚੁੱਕ ਦਈਦਾ ਤੇ ਜਦੋਂ ਇਹਨੂੰ ਬੰਦ ਕਰਨਾ, ਜਦੋਂ ਪਾਣੀ ਇੱਧਰਲੇ ਬੰਨੇ ਜ਼ਿਆਦਾ ਹੈਗਾ ਦਰਿਆ ਵਾਲੀ ਸਾਈਡ, ਇਹਨੂੰ ਥੱਲੇ ਸੁੱਟ ਦਈਦਾ ਤਾਂ ਜੋ ਪਾਣੀ ਅੰਦਰ ਨਾ ਜਾਵੇ। ਇੱਧਰ ਹੋਣਾ ਵੇਖੋ ਕਿੰਨੀ ਸਪੀਡ ਨਾਲ ਪਾਣੀ ਬਾਹਰ ਆਉਣ ਡਿਆ। ਹੁਣ ਆਪਣਾ ਇੱਕ ਮੋਟਰ ਤੋਂ ਜਿਹੜਾ ਵਾ ਪੜਾਅ ਜਿਹੜਾ ਖਤਮ ਹੋ ਗਿਆ ਵਾ। ਹੁਣ ਇੱਥੋਂ ਆਪਾਂ ਹੁਣ ਸਾਰੇ ਟਰੈਕਟਰ ਟਰੂਟਰ ਲਿਜਾ ਕੇ ਜਨਰੇਟਰ ਜਨਰੇਟਰ ਖੜ ਕੇ ਇੱਥੇ ਝੋਨਾ ਲੱਗ ਗਿਆ ਵਾ। ਦੂਜੀ ਮੋਟਰ 'ਤੇ ਤਿਆਰੀ ਕਰਦੇ, ਉੱਥੇ ਗੱਫੇ ਛਕਦੇ ਜਾ ਕੇ। ਹੁਣ ਆ ਗਏ ਗੱਫੇ ਗੁੱਫੇ ਛਕ ਕੇ ਤੇ ਅੱਜ ਇਸ ਮੋਟਰ 'ਤੇ ਹੁਣ ਆਰੰਭ ਕਰਾਂਗੇ। ਇੱਥੇ ਆਪਣਾ ਅੱਠ ਕਿੱਲੇ ਥਾਂ ਵਾ ਤੇ ਆਹ ਟਰੈਕਟਰ ਦੀ ਸ਼ੋਅ ਅੱਜ ਟੁੱਟ ਗਈ ਸੀ ਤੇ ਇਹਦਾ ਕਰਕੇ ਲਾਹਤੀ ਆ। ਹੁਣ ਇੱਥੇ ਹੀ ਵੱਟਾਂ ਵਾਲਾ, ਲਿੰਬਣ ਵਾਲਾ ਮਸ਼ੀਨ, ਟਰੈਕਟਰ ਸਾਰਾ ਕੁਝ ਨਾਲ ਹੀ ਲੈ ਆਂਦਾ। ਬਸ ਇੱਥੇ ਮੋਰਚਾ ਲਾ ਕੇ ਮੁੜ ਕੇ ਆਪਾਂ ਦੂਸਰੇ ਪੜਾਅ ਨੂੰ ਚੱਲਾਂਗੇ। ਰਹਿ ਗਿਆ ਦਸ ਪੰਦਰਾਂ ਕਿੱਲੇ ਥਾਂ ਲਾਉਣ ਵਾਲਾ। ਜਿੱਦਾਂ ਜਿੱਦਾਂ ਕੰਮ ਨਿਬੜਦਾ ਜਾਊ ਖਿੱਚੀ ਜਾਵਾਂਗੇ। ਇਸ ਕਰਕੇ ਹੁਣ ਸਾਰਾ ਕੁਝ ਇੱਥੇ ਲੈ ਆਂਦਾ। ਇੱਦਾਂ ਹੁੰਦਾ ਵੀ ਯਾਰ ਬੰਦਾ ਨਾ ਸਟਰੈਸ ਫਰੀ ਜਿਹਾ ਹੋ ਕੇ ਇੱਕ ਬੰਨੇ ਤੁਰਿਆ ਆਉਂਦਾ ਵਾ, ਨਹੀਂ ਤੇ ਕਦੀ ਕਿਤੇ ਕਦੀ ਕਿਤੇ ਫਿਰ ਰੋਟੀਆਂ ਢੋਣੀਆਂ ਬੜੀਆਂ ਔਖੀਆਂ। ਹੁਣ ਇੱਦਾਂ ਇੱਕੇ ਥਾਂ 'ਤੇ ਸਾਰੇ ਬੰਦੇ ਹੋਣਗੇ ਅਤੇ ਨਾਲੇ ਕੰਮ ਵਧੀਆ ਹੋ ਜਾਂਦਾ। ਉਨਾ ਕੁ ਕੱਦ ਬਣਦਾ, ਉਨੇ ਕੁ ਬਈਏ ਲਾਈ ਜਾਂਦੇ ਆ ਅਤੇ ਉਸ ਹਿਸਾਬ ਨਾਲ ਚੱਲੀ ਜਾਵਾਂਗੇ ਅਗਾਂਹ। ਜਿੱਦਾਂ ਵੀ ਹੋਊਗਾ, ਜਿੰਨਾ ਜਿੰਨਾ ਆਪਣਾ ਥਾਂ ਨਿਬੜੂਗਾ, ਉੱਦਾਂ ਉੱਦਾਂ ਹੀ ਆਪਾਂ ਤੁਰੇ ਜਾਵਾਂਗੇ। ਇੱਥੇ ਹੁਣ ਅੱਜ ਕੰਮ ਸ਼ੁਰੂ ਕਰ ਦਿੰਦੇ ਆ ਬੱਤੀ। ਅੱਜ ਹੁਣ ਓਹੋ ਪਿੰਡ ਆਸਤੀ ਘਰੇ ਸਾਰੇ ਜਾਮਣੂ ਮੰਗਣ ਡਏ ਸੀ। ਅੱਜ ਵੀਰ ਦੀ ਲਾਈ ਡਿਊਟੀ। ਸਾਰੇ ਮੈਂ ਜਾਮਣੂ ਲਾ, ਅੱਜ ਸਾਰਿਆਂ ਨੂੰ ਜਾਮਣੂ ਖਵਾਈਏ।
ਬਹੁਤ ਜਾਮਣੂ ਹੋਵੇ, ਥੱਲੇ ਵੀ ਕਿੰਨੇ ਕਿਰਦੇ ਹਨ, ਹੈ ਰਸੇ ਪਏ ਹੁਣ। ਹੁਣ ਅਸੀਂ ਝੋਨੇ ਨੂੰ ਗੇੜਾ ਮਾਰਨ ਆਏ ਆ। ਆਹ ਵੇਖੋ, ਜਿਹੜੀ ਆਪਾਂ ਦਵਾਈ ਪਾਈ, ਉਹਨੇ ਜਾਲਾ ਬੜਾ ਬੰਨਿਆ, ਬਾਰਾਂ ਤਰੇਹਠ। ਵਾਹਿਗੁਰੂ ਦੀ ਕਿਰਪਾ ਵਾ। ਯਾਰ, ਕਈਆਂ ਦੇ ਮਨ 'ਚ ਹੁੰਦੀ ਆ, ਜਦੋਂ ਦੇਣਾ ਮਾਲਕ ਨੇ ਦੇਣਾ, ਨਾ ਦੇ ਕਿਸੇ ਦਿਖਾਇਆ ਆਪਾਂ ਨੂੰ ਨਜ਼ਰ ਲੱਗਣੀ ਆ। ਉੱਥੇ ਤੇ ਆਪਣੀ ਮਿਹਨਤ ਤੇ ਜੇ ਮਹਾਰਾਜ ਨੇ ਚਾਹਿਆ ਤੇ ਆਪਾਂ ਨੂੰ ਵਧੀਆ ਮਿਲਣਾ ਜੋ ਵੀ। ਹੁਣ ਆਪਾਂ ਪਿੰਡ ਨੂੰ ਪਾਉਣ ਲੱਗੇ ਚਾਲੇ, ਬੇੜੀ ਦੇ ਵਿੱਚ ਬੈਠੇ ਆ। ਹੁਣ ਆਉਂਦਿਆਂ ਜਾਂਦਿਆਂ ਰਾਹ 'ਚ ਇੱਕ ਮੋਟਰ ਵੇ, ਦੂਜੀ ਮੋਟਰ ਤੇ ਛੱਡਤਾ ਪਾਣੀ ਤੇ ਹੁਣ ਆਪਾਂ ਇਹ ਇੱਥੇ ਸੱਤ ਕਿੱਲੇ ਥਾਂ ਵਾ, ਇਹ ਲਾ ਕੇ ਤੇ ਫੇਰ ਗਾਂਹ ਅਗਲੇ ਪੜਾਅ ਤੇ ਜਾਵਾਂਗੇ। ਆਪਣੀ ਇਹ ਹੁੰਦੀ ਆ ਵੀ ਆਪਾਂ ਆਪਣੀ ਕੋਈ ਵੀ ਮੋਟਰ ਆ, ਉਹਦੇ ਉੱਤੇ ਆਪਾਂ ਰੁੱਖ ਇੱਕ ਦੋ ਲਾਉਣੇ ਹੀ ਲਾਉਣੇ ਆ ਜ਼ਰੂਰ ਆ। ਨਾਲੇ ਤੇ ਬੰਦੇ ਸੌਖੇ, ਛਾਂ ਛੂ ਰਹਿੰਦੀ ਇੱਥੇ ਜਾਮ ਨੂੰ ਆ, ਤੇ ਨਾਲੇ ਆਲੋ ਵਾਤਾਵਰਨ ਨਾਲ ਵੀ ਰੱਖੀਦਾ ਪ੍ਰੇਮ।
ਆਂਦੇ ਵੀਡੀਓ ਆਡੀਓ ਹੋਗਾ ਜਦੋਂ।
ਹੋਰ ਕਿਹਦੇ ਚੱਲੀ ਜਾਣਾ? ਉਹ ਤੁਹਾਡੇ ਦੂਜੇ ਬੰਦੇ ਦੇ?
ਨਹੀਂ ਨਹੀਂ।
ਹਾਂ।
ਦੂਜੇ ਤੇ ਨਹੀਂ ਚੱਲੀ।
ਇਹ ਐ ਦੀ ਨਹੀਂ ਜਾਂਦੀ।
ਵਿੱਚ ਨਕ ਫਾਟਕ ਨਾ ਆਖਿਆ ਨਿਕਾਲੋ ਫਿਰ ਰਾਹ ਦਾ ਚੱਕਰ।
ਕਿਹਦਾ?
ਰਾਹ ਦਾ ਚੱਕਰ।
ਕਿੱਦਾਂ?
ਉਹ ਚੰਦ ਥਾਣੀ ਕੱਢਣੀ ਹੈ ਨਾ ਰਾਹ ਦਾ।
ਪੂਰਾ ਪੂਰਾ ਰਾਹ ਤੋਂ ਲੰਘਾ ਕੇ ਹੁਣ ਇਹ ਮਸ਼ੀਨ ਲਾਉਣੀ ਆਪਾਂ ਇਸ ਬੰਨੇ ਮੱਕੀ 'ਚ। ਫਿਰ ਇੱਥੇ ਪੈਂਦਾ ਪਰਲੇ ਬੰਨੇ ਫੋਰ ਬਾਈ ਫੋਰ ਕੰਬਾਈਨ। ਹਾਂ, ਰਾਤ ਹਨੇਰਾ ਹੋ ਗਿਆ ਤੇ ਮੱਕੀ ਵਾਲੀ ਮਸ਼ੀਨ ਦੇ ਮਗਰ ਗੇੜਾ ਮਾਰਨ ਆਏ। ਹੁਣ ਵੇਖੋ ਕਿੰਨਾ ਚਿਰ ਚੱਲਦੀ ਆ, ਚਲਾ ਕੇ ਵੱਢ ਕੇ ਮੁੜ ਕੇ ਫੇਰ ਜਾਂਦੇ ਆ ਪਿੰਡ ਪੁੰਡ ਨੂੰ।